ਯਾਰ ਮੈਂ ਤਾਂ ਪਹਿਲੀ ਵਾਰੀ ਦੇਖੀ ਗੱਡੀ ਇਹ, ਫੋਰਸ ਵਾਲੇ ਨੇ ਇਦਾਂ ਦੇ ਪੰਗੇ ਵੀ ਲਏ ਹੋਏ ਆ। ਬਈ ਬਈ ਰਸਤੇ ਵਿੱਚ ਤੁਰਿਆ ਜਾਂਦਾ ਸੀ ਤੇ ਮੈਂ ਆਹ ਗੱਡੀ ਦਿਖੀ ਮੈਨੂੰ ਫੋਰਸ ਵਾਲਿਆਂ ਦੀ, ਇਹ ਹੈਗੀ ਆ ਐਸ ਯੂ ਵੀ। ਮੈਂ ਤਾਂ ਪਹਿਲੀ ਵਾਰੀ ਦੇਖੀ ਬਾਈ ਗੱਡੀ ਇਹ। ਆਹ ਭਾਈ ਹੁਣਾਂ ਦੀ ਆ ਗੱਡੀ। ਤੇ ਭਾਈ ਕਿਹੜਾ ਮਾਡਲ ਆ ਗੱਡੀ ਯਾਰ?
ਇਹ ਭਾਈ ਦੋ ਹਜ਼ਾਰ ਬਾਰਾਂ ਮਾਡਲ ਆ ਗੱਡੀ ਭਾਈ।
ਅੱਛਾ ਯਾਰ ਮੈਂ ਤਾਂ ਪਹਿਲੀ ਵਾਰੀ ਦੇਖੀ ਗੱਡੀ ਇਹ, ਫੋਰਸ ਵਾਲੇ ਨੇ ਇਦਾਂ ਦੇ ਪੰਗੇ ਵੀ ਲਏ ਹੋਏ ਆ। ਅੱਛਾ, ਚੱਲੀ ਕਿੰਨੀ ਗੱਡੀ?
ਇਹ ਭਾਈ ਇੱਕ ਲੱਖ ਸਤਾਹਠ ਹਜ਼ਾਰ ਚੱਲੀ ਹੋਈ ਆ।
ਕਿੱਦਾਂ ਗੱਡੀ ਚਲਾਉਣ ਚ ਕੀ ਹਿਸਾਬ ਕਿਤਾਬ, ਕਿੱਦਾਂ ਕਿਹੜੀ ਚੀਜ਼ ਵਧੀਆ ਲੱਗੀ ਹੈ ਗੱਡੀ ਦੀ?
ਗੱਡੀ ਬਾਈ ਗੱਡੀ ਚੱਲਣ ਗੱਡੀ ਭਾਈ ਚੱਲਣ ਨੂੰ ਉੱਦਾਂ ਤਾਂ ਵਧੀਆ ਝੋਟਾ ਆ ਗੱਡੀ, ਐਨ ਪ੍ਰੋਪਰ ਆ।
ਹੂੰ
ਬਸ ਥੋੜਾ ਜਿਹਾ ਸਮਾਨ ਪੱਖੋਂ ਹੀ ਦੁਖੀ ਕਰਦੀ ਆ, ਉੱਦਾਂ ਤਾਂ ਗੱਡੀ ਬਹੁਤ ਵਧੀਆ ਆ।
ਸਮਾਨ ਪੱਖੋਂ ਮਤਲਬ ਸਮਾਨ ਕੰਪਨੀ ਕੰਪਨੀ ਨਹੀਂ ਦਿੰਦੀ?
ਜਾਣੀ ਕਿ ਸਮਾਨ ਬੰਬੇ ਤੋਂ ਮਿਲਦਾ, ਕੰਪਨੀ ਭਾਈ ਮਿਲਦਾ ਨਹੀਂ, ਬੰਬੇੋਂ ਮੰਗਾਉਣਾ ਪੈਂਦਾ।
ਅੱਛਾ, ਓਕੇ ਓਕੇ ਓਕੇ।
ਹਾਂਜੀ ਭਾਈ।
ਕਿੰਨੇ ਫੋਰ ਬਾਈ ਫੋਰ ਆ ਇਹ?
ਉੱਦਾਂ ਚੱਲਣ ਨੂੰ ਐਨ ਭਾਈ ਗੱਡੀ ਵਧੀਆ ਆ। ਨਹੀਂ ਭਾਈ, ਫੋਰ ਬਾਈ ਫੋਰ ਨਹੀਂ ਆ।
ਅੱਛਾ, ਐਵਰੇਜ ਐਵਰੇਜ ਕਿੰਨੀ ਇਹਦੀ?
ਹਾਂਜੀ। ਐਵਰੇਜ ਭਾਈ ਉੱਦਾਂ ਮਤਲਬ ਕਿ ਲੋਕਲ ਜਿਹੜੀ ਆ ਇਹ ਦਿੰਦੀ ਆ ਅੱਠ ਦਸ ਦੀ, ਹਾਈਵੇ ਤੇ ਪੰਦਰਾਂ ਸਤਾਰਾਂ ਦੀ ਦੱਸਦੇ ਆ।
ਹਾਂਜੀ, ਤੇ ਹਾਈਵੇ ਤੇ? ਲੈ ਵੀ ਬਾਈ, ਇੰਜਨ ਉਂਜਨ ਦਾ ਕੀ ਹਿਸਾਬ ਕਿਤਾਬ ਆ? ਇੰਜਨ ਕਿਹੜਾ ਵਾ?
ਇੰਜਣ ਭਾਈ ਫੋਰਸ ਵਾਲਿਆਂ ਦਾ ਆ, ਤੇਈ ਸੌ ਸੀਸੀ ਆ।
ਤੇਈ ਸੌ ਸੀਸੀ।
ਹਾਂਜੀ ਭਾਈ।
ਅੱਛਾ ਯਾਰ ਗੱਡੀ ਸੁੱਖਣਾ ਅੰਡੇਵਰ ਨਾਲੋਂ ਵੀ ਲੰਬੀ ਆ ਹਨਾ?
ਹਾਂਜੀ ਭਾਈ। ਹਾਂਜੀ ਹਾਂਜੀ।
ਅੰਡੇਵਰ ਨਾਲੋਂ ਵੀ ਲੰਬੀ ਆ ਗੱਡੀ। ਤੇ ਡਿੱਗੀ ਵੀ ਦਿਖਾ ਦਿੰਦਾ ਇੱਕ ਵਾਰੀ ਖੋਲ ਕੇ।
ਬਾਕੀ ਹਲੇ ਤਾਂ ਤਿਆਰ ਜਿੱਦਾਂ ਕਰਾਉਣ ਡੇ ਆ, ਹੌਲੀ ਹੌਲੀ ਚੱਲਣ ਡਿਆ ਆ।
ਹੂੰ ਅੱਛਾ, ਹਜੇ ਲਈ ਆ ਤੁਸੀਂ ਗੱਡੀ ਤੇ ਵੈਸੇ ਘਰ ਵਾਸਤੇ ਰੱਖੀ ਹੈ ਨਾ ਗੱਡੀ?
ਹਾਂਜੀ, ਲਈ ਆ, ਮੈਨੂੰ ਥੋੜਾ ਟਾਈਮ ਹੀ ਹੋਇਆ ਭਾਈ। ਹਾਂਜੀ ਹਾਂਜੀ ਭਾਈ।
ਲੈ ਵੀ ਬਾਈ ਦੇਖ ਲਓ ਫੋਰਸ ਵਾਲਿਆਂ ਨੇ ਕਿਹੜੇ ਕਿਹੜੇ ਪੰਗੇ ਲਏ ਹੋਏ ਆ। ਹੈਂ ਫੋਰਸ, ਇਹ ਇਹਨੂੰ ਗੱਡੀ ਦਾ ਨਾਮ ਕੀ ਆ?
ਹਲੇ ਸੈਟਿੰਗ ਥੋੜੀ। ਫੋਰਸ ਵਨ ਹੀ ਆ ਭਾਈ ਗੱਡੀ ਦਾ ਨਾਂ।
ਫੋਰਸ ਵਨ।
ਹਾਂਜੀ ਹਾਂਜੀ ਭਾਈ।
ਕਿਆ ਬਾਤ ਆ। ਮਾੜਾ ਕਰਿਓ ਸਟਾਰਟ, ਦੇਖੀਏ ਕੀ ਕੀ ਕਹਿੰਦੀ ਹੈ ਗੱਡੀ।
ਫਸਟ ਵਾਲੇ ਤਾਂ ਜਿੱਦਾਂ ਚਾਈਲਡ ਲੌਕ ਲੱਗਾ ਆ, ਸੈਕਿੰਡ ਟਾਈਮ ਹੁੰਦੀ ਸਟਾਰਟ।
ਅੱਛਾ, ਉਹ ਨਿਆਣਿਆਂ ਵਾਸਤੇ।
ਹਾਂਜੀ ਭਾਈ। ਮਤਲਬ ਕਿ ਫੀਚਰ ਵਧੀਆ ਦਿੱਤੇ ਹੋਏ ਆ, ਇਦਾਂ ਦੀ ਨਹੀਂ ਗੱਲ।
ਹੋਰ ਕਿਹੜਾ ਖਾਸ ਫੀਚਰ ਲੱਗਾ ਤੁਹਾਨੂੰ ਵਧੀਆ?
ਉੱਦਾਂ ਭਾਈ A to Z ਸਾਰੇ ਫੀਚਰਸ ਜਿੱਦਾਂ ਆਉਂਦੇ ਆ ਉੱਪਰ, ਸੀਟ ਬੈਲਟ ਵਗੈਰਾ ਦਾ ਵੀ ਆਉਂਦਾ ਆ। ਉਸ ਟਾਈਮ ਦੇਖ ਲਓ ਦੋ ਹਜ਼ਾਰ ਬਾਰਾਂ ਦੇ ਵਿੱਚ ਫੋਰਸ ਵਨ ਨੇ ਸਾਰੇ ਦਿੱਤੇ ਹੋਏ ਆ, ਕੰਟਰੋਲ ਕੰਟਰੋਲ ਦਿੱਤੇ ਹੋਏ ਆ।
ਹਾਂ, ਸਟੀਅਰਿੰਗ ਤੇ ਦਿੱਤੇ ਹੋਏ ਕੰਟਰੋਲ ਹਨਾ?
ਹਾਂਜੀ ਹਾਂਜੀ ਭਾਈ।
ਡੈਸ਼ਬੋਰਡ ਡੈਸ਼ਬੋਰਡ ਵੀ ਵਧੀਆ ਸੁੱਖਣਾ।
ਠੀਕ ਆ ਭਾਈ।
ਓਕੇ ਆ ਗੱਲਬਾਤ, ਮਤਲਬ ਕਹਿ ਸਕਦੇ ਆ ਗੱਡੀ ਰਫ ਐਂਡ ਟਫ ਆ ਬਾਈ ਹਨਾ?
ਹਾਂਜੀ ਹਾਂਜੀ ਭਾਈ। ਹਾਂਜੀ ਹਾਂਜੀ ਭਾਈ, ਚੱਲਣ ਨੂੰ ਵਧੀਆ ਭਾਈ, ਇਦਾਂ ਦੀ ਨਹੀਂ ਗੱਲ ਕਿ ਮਾੜੀ ਆ, ਗੱਡੀ ਚੱਲਣ ਨੂੰ ਬਹੁਤ ਵਧੀਆ ਆ। ਸਿਰਫ ਚੱਕ Endeavor ਹੀ ਆ ਭਾਈ,
ਅੰਡੇਵਰ ਹੀ ਆ, ਅੰਡੇਵਰ ਵਾਂਗੂ ਹੀ ਆ, ਕੁਛ ਕੁਛ ਸ਼ੇਪ ਸਿਮਿਲਰ ਜੀ ਆ, ਪਰ ਉਹਦੇ ਨਾਲੋਂ ਲੰਬੀ ਗੱਡੀ ਮੈਨੂੰ ਇੰਨਾ ਪਤਾ ਹਨਾ।
ਉਹਦੇ ਨਾਲੋਂ ਲੰਬੀ ਆ ਭਾਈ। ਹਾਂਜੀ ਭਾਈ, ਖੁੱਲੀ ਆ ਭਾਈ ਉਹਦੇ ਨਾਲੋਂ।
ਅੱਛਾ, ਅੰਦਰੋਂ ਖੁੱਲੀ ਆ ਹਾਂ ਗੱਡੀ ਨਾਲੇ।
ਹਾਂਜੀ ਭਾਈ। ਹਾਂਜੀ, ਕੰਫਰਟੇਬਲ ਆ ਉਹਦੇ ਨਾਲੋਂ ਮੈਂ। ਹਾਂ,
ਤੇ ਉਹਦਾ ਦੱਸ ਦਈਏ ਕਿੰਨੇ ਕੁ ਦੀ ਲਈ ਆ, ਕੀ ਹਿਸਾਬ ਦਾ?
ਇਹ ਭਾਈ ਪਾਪਾ ਨੂੰ ਹੀ ਪਤਾ ਵੀ ਝੂਠ ਮਾਰਦੀ ਕੋਈ ਫਾਇਦਾ ਨਹੀਂ।
ਓਕੇ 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 ਓਕੇ।
ਹਾਂਜੀ ਭਾਈ।
ਨਹੀਂ ਸਹੀ ਆ, ਸਮਾਨ ਦਾ ਹੀ ਆ ਔਖਾ, ਪਰ ਯਾਰ ਇਹਨੂੰ ਹੋਣਾ ਕੀ ਆ, ਕੱਖ ਵੀ ਨਹੀਂ।
ਕੁਛ ਵੀ ਨਹੀਂ ਭਾਈ, ਲੋਕਲ ਕੁੱਖ ਵੀ ਨਹੀਂ ਹੋਣਾ ਭਾਈ।
ਤੁਸੀਂ ਲੋਕਲ ਚਲਾਓਗੇ ਇਹਨੂੰ ਕੱਖ ਵੀ ਨਹੀਂ ਹੋਣਾ।
ਉੱਦਾਂ ਤਾਂ ਘੁੰਮਣ ਫਿਰਨ ਨੂੰ ਵੀ ਸਹੀ ਆ।
ਹੂੰ
ਮੈਂ ਜਿੱਦਾਂ ਦੀ ਲਈ ਆ ਦੂਜੀ ਵਾਰੀ ਕੱਢੀ ਆ ਭਾਈ ਅੱਜ।
ਅੱਛਾ, ਲੋਕੀ ਪੁੱਛਦੇ ਹੋਣੇ ਭਾਈ ਇਹ ਕਿਹੜਾ, ਇਹ ਕਦੋਂ ਆ ਗਈ ਗੱਡੀ?
ਹਾਂਜੀ ਭਾਈ। ਹਾਂਜੀ, ਕਾਫੀ ਜਣੇ ਭਾਈ ਪੁੱਛਦੇ ਆ ਕਿ ਇਹ ਗੱਡੀ ਕਿਹੜੀ ਆ, ਕਿਹੜੀ ਕੰਪਨੀ ਦੀ ਆ। ਜਦੋਂ ਫੋਰਸ ਵਨ ਦੀ ਦੱਸੀ ਦੀ ਹੈਰਾਨ ਰਹਿੰਦੇ ਕਿ ਫੋਰਸ ਵਾਲਿਆਂ ਨੇ ਵੀ ਗੱਡੀ ਕੱਢੀ।
ਹਾਂ, ਤੁਸੀਂ ਦੱਸ ਦਿਆ ਕਰੋ ਆਪ ਹੀ ਬਣਾ ਲਈ ਆ ਅਸੀਂ, ਫੋਰਸ ਦਾ ਨਾਂ ਲਾਤਾ ਉੱਪਰ।
ਨਹੀਂ ਨਹੀਂ ਭਾਈ।
ਅੱਛਾ, ਪ੍ਰੋਜੈਕਟਰ ਹੈਡਲਾਈਟਾਂ ਇਹਦੀਆਂ ਬਾਅਦ ਚੋਂ ਪਾਈਆਂ, ਆਫਟਰ ਮਾਰਕੀਟ ਹੈ ਹੈਂ?
ਹਾਂਜੀ ਭਾਈ। ਨਹੀਂ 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 ਨਹੀਂ, ਇਹ ਪਹਿਲਾਂ ਹੀ ਆ ਭਾਈ, ਇਦਾਂ ਹੀ ਆ, ਪਹਿਲਾਂ ਹੀ ਆ, ਪਹਿਲਾਂ ਹੀ ਆ ਭਾਈ।
ਚੈੱਕ ਕਰੋ ਬਾਈ, ਨਾਲੇ ਲਾਈਟਾਂ ਸਫਾਈ ਚੈੱਕ ਕਰੋ।
ਇਸ ਸਾਈਡ ਦਾ ਡੀਆਰਐਲ ਬੰਦ ਹੋਇਆ, ਉਸ ਸਾਈਡ ਦਾ ਚੱਲਣ ਡਿਆ, ਫਰੰਟ ਤੋਂ ਹੀ ਆ, ਪਹਿਲਾਂ ਤੋਂ ਹੀ ਆ ਭਾਈ ਡੀਆਰਐਲ ਵਗੈਰਾ। ਸਿਰਫ ਥੱਲੇ ਪ੍ਰੋਜੈਕਟਰ ਹੀ ਪਾਏ ਆ ਤੇ ਐਲਈਡੀ ਪਾਈਆਂ ਆ।
ਆਹ ਹੈਗੀ ਆ ਫਰੰਟ ਲੁੱਕ ਗੱਡੀ ਦੀ।
ਪ੍ਰੋਜੈਕਟਰ ਵੀਹ ਸੌ ਬਾਰਾਂ ਵਿੱਚ ਵੀ ਦਿੱਤੇ ਹੋਏ ਆ ਤੇ ਗੱਡੀ ਮੇਰੇ ਹਿਸਾਬ ਨਾਲ ਜ਼ਿਆਦਾ ਰੀਸੇਲ ਵੈਲਿਊ ਹੋਈ ਨਹੀਂ ਇਹਦੀ, ਹਨਾ?
ਹਾਂਜੀ ਭਾਈ।
ਉਹ ਗੱਲਬਾਤ ਬਣੀ ਨਹੀਂ, ਪਰ ਕੰਪਨੀ ਨੇ ਬਣਾਉਣ ਦੀ ਕੋਸ਼ਿਸ਼ ਕੀਤੀ ਆ।
ਕੀਤੀ ਆ, ਪੂਰੀ ਕੀਤੀ ਆ। ਹਾਂਜੀ ਭਾਈ।
ਪਰ ਹੁਣ ਗੱਡੀ ਇਹ ਜਿਹੜੀ ਫੋਰਸ ਕੰਪਨੀ ਆ, ਕਾਰਾਂ ਕੂਰਾਂ ਵੱਲ ਘੱਟ ਧਿਆਨ ਦੇਣ ਲੱਗ ਪਈ ਆ।
ਹਾਂਜੀ ਭਾਈ, ਹੁਣ ਟੈਂਪੋ ਟਰੈਵਲਰ ਵਾਲੀ ਆ ਜ਼ਿਆਦਾ, ਕਮਰਸ਼ੀਅਲ ਵਹੀਕਲ ਤੇ ਆ।
ਉਹ ਹੁਣ ਜ਼ਿਆਦਾ ਕਮਰਸ਼ੀਅਲ ਵਹੀਕਲ ਤਿਆਰ ਕਰਦੀ ਆ ਕੰਪਨੀ।
ਹਾਂਜੀ ਭਾਈ।
ਹੁਣ ਅਰਬਾਨੀਆ ਗੱਡੀ ਕੱਢੀ ਆ, ਉਹ ਤੋਂ ਧੱਕ ਪਾ ਰਹੀ ਆ ਪੂਰੀ ਗੱਡੀ। ਬਾਈ ਵਧੀਆ ਯਾਰ, ਓਕੇ ਆ, ਵਧੀਆ ਚੀਜ਼ ਆ, ਮਤਲਬ ਵੱਖਰੀ ਆਈਟਮ ਪੇਸ਼ ਕੀਤੀ ਹਨਾ।
ਠੀਕ ਹੈ ਭਾਈ। ਹਾਂਜੀ ਹਾਂਜੀ ਭਾਈ, ਉੱਦਾਂ ਕ੍ਰਾਸ ਬੈਰ ਵੀ ਉਸ ਟਾਈਮ ਤੇ ਲੱਗੇ ਆ। ਮਤਲਬ ਕਿ ਕਈ ਚੀਜ਼ਾਂ ਇਦਾਂ ਦੀਆਂ ਆ ਕਿ ਜਿਹੜੀਆਂ ਅੱਜ ਦੇ ਟਾਈਮ 'ਚ ਲੋਕੀ ਮੋਡੀਫਾਈ ਕਰਾਉਣ ਦੇ, ਉਹ ਪਹਿਲੀ ਚੀਜ਼ਾਂ ਦਿੱਤੀਆਂ ਹੋਈਆਂ ਆ।
ਅੱਛਾ, ਆਹ ਵਾਲਾ, ਹਾਂ, ਇਹਨੂੰ ਅੱਗੇ ਪਿੱਛੇ ਵੀ ਕਰ ਸਕਦੇ ਆ।
ਹਾਂਜੀ ਹਾਂਜੀ ਭਾਈ। ਹਾਂਜੀ ਹਾਂਜੀ ਭਾਈ। ਹਾਂਜੀ ਹਾਂਜੀ ਭਾਈ, ਐਡਜਸਟ ਆਪਣੇ ਹਿਸਾਬ ਨਾਲ ਕਰ ਸਕਦੇ ਆ।
ਲੈ ਵੀ ਬਾਈ, ਓਕੇ ਆ ਚੀਜ਼।
ਗੱਡੀ ਤਾਂ ਪੂਰੀ ਭਾਈ ਧਾਕੜ ਆ, ਇਦਾਂ ਦੀ ਨਹੀਂ ਗੱਲ, ਚੱਲਣ ਨੂੰ ਵਧੀਆ ਆ।
ਤੇ ਸਸਪੈਂਸ਼ਨ ਵਗੈਰਾ ਕੀ ਹੈ ਇਹਦੇ ਵਿੱਚ? ਸਸਪੈਂਸ਼ਨ
ਸਸਪੈਂਸ਼ਨ ਹੀ ਆ। ਹਾਂਜੀ ਭਾਈ।
ਪਿੱਛੇ,
ਪਿੱਛੇ ਵੀ ਭਾਈ ਸਸਪੈਂਸ਼ਨ ਹੀ ਆ, ਕਮਾਨੀਆਂ ਨਹੀਂ ਆ।
ਤੇ ਆਹ ਸੈਂਸਰ ਆ ਬਾਈ, ਬੈਕ ਸੈਂਸਰ, ਬੈਕ ਸੈਂਸਰ ਇਹਦੇ ਵਿੱਚ।
ਹਾਂਜੀ ਭਾਈ, ਇਹ ਸੈਂਸਰ ਆ ਭਾਈ। ਹਾਂਜੀ ਹਾਂਜੀ ਭਾਈ। ਹਾਂਜੀ ਹਾਂਜੀ, ਇਨਬਿਲਟ ਆ ਭਾਈ।
ਚੰਡੀਗੜ੍ਹ ਨੰਬਰ ਆ ਗੱਡੀ, ਵੀਹ ਸੌ ਬਾਰਾਂ ਮਾਡਲ ਆ ਤੇ ਓਕੇ ਆ ਗੱਲਬਾਤ।
ਹਾਂਜੀ ਹਾਂਜੀ ਭਾਈ, ਹਾਲੇ ਤਿਆਰ ਕਰਾਣੀ ਆ ਭਾਈ, ਬਸ ਜਿੱਦਾਂ ਅੱਜ ਇਹ ਗੱਡੀ ਆ।
ਲੈ ਵੀ ਬਾਈ, ਆਫਟਰ ਮਾਰਕੀਟ ਭਾਈ ਬਹੁਤ ਵਧੀਆ ਵਧੀਆ ਚੀਜ਼ਾਂ ਲੱਗ ਜਾਣਗੀਆਂ ਇੱਥੇ ਹਨਾ।
ਬਹੁਤ ਚੀਜ਼ਾਂ। ਹਾਂਜੀ ਭਾਈ, ਹਲੇ ਰਿਫਲੈਕਟਰ ਦਾ ਚੇਂਜ ਕਰਾਉਣਾ, ਬੰਪਰ ਰਿਪੇਅਰ ਕਰਾਉਣਾ।
ਜਿਹੜਾ ਇਹਨੂੰ ਆ ਕਵਰ ਕਰ ਸਕਦਾ ਆ ਚੀਜ਼ ਨੂੰ ਹਨਾ, ਜਿੱਦਾਂ ਆ ਵਾ, ਇਹ ਡੈਂਟਰ ਨੇ ਕਰ ਦੇਣਾ।
ਹਾਂਜੀ ਹਾਂਜੀ, ਇਹ ਕਰਨੀ ਆ ਭਾਈ ਚੀਜ਼ਾਂ। ਹਾਂਜੀ ਭਾਜੀ।
ਸੁਖਣਾ ਆ ਵੀ ਤੁਸੀਂ ਵਰਕਸ਼ਾਪ ਆ ਹਨਾ। ਤੇ ਵਧੀਆ ਬਾਈ, ਓਕੇ, ਗੱਡੀ ਸੋਹਣੀ ਆ।
ਹਾਂਜੀ ਹਾਂਜੀ ਭਾਈ।
ਧੰਨਵਾਦ ਆ, thank you.
ਕੋਈ ਚੱਕਰ ਨਹੀਂ ਭਾਈ।